ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਰਿਪੋਰਟਰ ਸਵਰਨਜੀਤ ਸਿੰਘ। ਅੱਜ ਪਹੁੰਚੇ ਹਾਂ ਜਿੱਥੇ ਮੁੰਡੀਆ ਸਕੂਲ ਦੇ ਵਿੱਚ ਅ, ਤੁਸੀਂ ਦੇਖ ਸਕਦੇ ਹੋ ਕਿ ਜਿਹੜਾ ਅੱਖਾਂ ਦਾ ਫ੍ਰੀ ਮੈਡੀਕਲ ਚੈੱਕਅਪ ਕੈਂਪ ਲਗਾਇਆ ਗਿਆ, ਜਿੱਥੇ ਅ, ਬੀਬੀ ਦਲਜੀਤ ਕੌਰ ਅਤੇ ਸਰਦਾਰ ਮਹਿੰਦਰ ਸਿੰਘ ਫਾਰਮ ਵਾਲਿਆਂ ਦੀ ਯਾਦ ਦੇ ਵਿੱਚ ਜਿਹੜਾ ਕਿ ਉਹਨਾਂ ਦੇ ਬੱਚਿਆਂ ਦੇ ਵੱਲੋਂ ਜਿਹੜਾ ਕਿ ਅੱਜ ਅੱਖਾਂ ਦਾ ਫ੍ਰੀ ਚੈੱਕਅਪ ਕੈਂਪ ਲਗਾਇਆ ਗਿਆ ਕਿ ਚੌਥਾ ਜਿਹੜਾ ਇੱਥੇ ਚੈੱਕਅਪ ਕੈਂਪ ਹੈ। ਸੋ ਆਪਾਂ ਗੱਲਬਾਤ ਕਰ ਲੈਂਦੇ ਹਾਂ। ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਅੱਜ ਸਰਕਾਰੀ ਸਕੂਲ ਮੁੰਡੀਆ ਕਲਾਂ ਦੇ ਵਿੱਚ ਜਿਹੜਾ ਕਿ ਅੱਖਾਂ ਦਾ ਫ੍ਰੀ ਚੈੱਕਅਪ ਕੈਂਪ ਲਗਾਇਆ ਗਿਆ, ਜਿੱਥੇ ਅ, ਅੱਖਾਂ ਦੀ ਜਿਹੜੀ ਦਵਾਈ ਵੀ ਦਿੱਤੀ ਜਾਂਦੀ ਹੈ, ਉਹਦੇ ਨਾਲ ਨਾਲ ਐਨਕਾਂ ਵੀ ਦਿੱਤੀਆਂ ਜਾਂਦੀਆਂ ਨੇ, ਜਿਹੜਾ ਚੈੱਕਅਪ ਹੈ ਜਿਹੜਾ ਪ੍ਰੋਪਰ ਤੌਰ ਤੇ ਕੀਤਾ ਜਾਂਦਾ। ਹੋਰ ਆਪਾਂ ਗੱਲਬਾਤ ਕਰ ਲੈਂਦੇ ਹਾਂ, ਆਓ ਦੇਖਦੇ ਹਾਂ ਤਸਵੀਰਾਂ।
ਇੱਥੇ ਜੀ ਡਾਕਟਰ ਹਰਕੀਤ ਮਤਲਬ ਸਰਜਨ ਨੇ, ਆਈ ਸਰਜਨ, ਉਹਨਾਂ ਦੀ ਟੀਮ ਵੱਲੋਂ ਇਹ ਸਾਰਾ ਕੈਂਪ ਆਰਗੇਨਾਈਜ਼ ਕੀਤਾ। ਭਾਈ ਘਨੱਈਆ ਜੀ ਚੈਰੀਟੇਬਲ ਹਸਪੀਟਲ ਦੇ ਵਿੱਚ ਇੱਥੇ ਆਪਰੇਸ਼ਨ ਕੀਤੇ ਜਾਣਗੇ। ਇਹ ਸਾਡੇ ਪਾਲ ਸਿੰਘ ਵੀਰ ਜੀ, ਜਿਸ ਤਰ੍ਹਾਂ ਆਪਾਂ ਦੇਖਦੇ ਹਾਂ ਲੋਕ ਆਪਣੇ ਮਾਤਾ ਪਿਤਾ ਨੂੰ ਬਰਸੀਆਂ ਮਨਾਉਂਦੇ ਨੇ ਹਰ ਸਾਲ, ਕਈ ਤਰੀਕਿਆਂ ਨਾਲ ਆਪਣੇ ਮਾਤਾ ਪਿਤਾ ਦੀ ਯਾਦ ਨੂੰ ਸਰਜੀਤ ਕੀਤਾ ਜਾਂਦਾ। ਇਹ ਤੁਸੀਂ ਪਿੱਛੇ ਜਿਹੜਾ ਬੋਰਡ ਲੱਗਿਆ ਦੇਖ ਰਹੇ ਹੋ, ਅਤੇ ਮਾਤਾ ਜੀ ਦਲਜੀਤ ਕੌਰ ਅਤੇ ਸਰਦਾਰ ਮਹਿੰਦਰ ਸਿੰਘ ਜੀ, ਇਹ ਫਾਰਮ ਹਾਊਸ ਵਾਲੇ ਨੇ ਇੱਥੇ, ਮਤਲਬ ਮੁੰਡੀਆਂ ਦੇ ਵਿੱਚ ਪਹਿਲਾਂ ਤੋਂ ਮਸ਼ਹੂਰ ਨੇ। ਇਹ ਵੀਰ ਜੀ ਸਾਡੇ ਉੱਥੋਂ ਆਉਂਦੇ ਨੇ, ਆਪਣੇ ਮਾਤਾ ਪਿਤੇ ਪਿਤਾ ਜੀ ਦੀ ਯਾਦ ਨੂੰ ਇਹ ਇਸ ਤਰੀਕੇ ਨਾਲ ਤਾਜ਼ਾ ਕਰਦੇ ਨੇ। ਇੱਕ ਤਾਂ ਪਿੰਡ ਦੇ ਲੋਕਾਂ ਨਾਲ ਇਹ ਜੁੜੇ ਰਹਿੰਦੇ ਨੇ ਅਤੇ ਨਾਲ ਇਹ ਲੋਕਾਂ ਦੀ ਸੇਵਾ ਕਰਦੇ ਨੇ।
ਹੂੰ
ਲੋਕਾਂ ਦੇ ਆਪਰੇਸ਼ਨ ਜਿਹੜੇ ਅੱਖਾਂ ਦੇ ਉਹ ਕਰਾਏ ਜਾਂਦੇ ਨੇ, ਐਨਕਾਂ ਫ੍ਰੀ, ਦਵਾਈਆਂ ਫ੍ਰੀ ਦਿੱਤੀਆਂ ਜਾਂਦੀਆਂ ਨੇ। ਬਾਕੀ ਆਪਾਂ ਵੀਰ ਜੀ ਨੂੰ ਪੁੱਛਦੇ ਹਾਂ ਵੀ ਇਹ ਕਿ ਕਿਵੇਂ ਤੁਹਾਨੂੰ ਲੱਗਦਾ ਵਾ ਵੀ ਇਸ ਤਰ੍ਹਾਂ ਦਾ ਉਪਰਾਲਾ ਕਰਕੇ ਵੀਰ ਜੀ?
ਹਾਂਜੀ ਹਾਂਜੀ ਅੱਜ ਮਾਤਾ ਪਿਤਾ ਨੂੰ ਯਾਦ ਕੀਤਾ ਜਾ ਰਿਹਾ ਉਹਨਾਂ ਦੀ ਬਰਸੀ ਦੇ ਸੰਬੰਧ ਜਿਹੜਾ ਅੱਜ ਇਹ ਕੈਂਪ ਲਾਇਆ ਗਿਆ ਜੀ, ਤੇ ਹਰ ਸਾਲ ਤੁਸੀਂ ਇਹ ਕੈਂਪ ਲਾਉਂਦੇ ਹੋ ਜੀ ਇਸ ਤਰ੍ਹਾਂ?
ਹਾਂਜੀ, ਇਹ ਚੌਥਾ ਕੈਂਪ ਹੈ ਜੀ।
ਹਾਂਜੀ, ਤੇ ਕਿਸ ਤਰ੍ਹਾਂ ਦੀ ਸਹੂਲਤ ਦਿੱਤੀ ਜਾਂਦੀ ਹੈ ਜੀ ਇੱਥੇ?
ਸਹੂਲਤ ਸਾਰੀ ਜੀ, ਸਾਰੀਆਂ ਬਿਮਾਰੀਆਂ ਅੱਖਾਂ ਦੀਆਂ, ਬਾਕੀ ਆਪਰੇਸ਼ਨ ਜਿਨ੍ਹਾਂ ਦੇ ਐਨਕਾਂ, ਜੋ ਵੀ ਕੋਈ ਹੋਰ ਬਿਮਾਰੀ ਹੈ, ਕਿਸੇ ਦੇ ਮਾਸ ਵਧਿਆ ਜਾਂ ਹੋਰ ਵੀ, ਉਹ ਵੀ ਅਸੀਂ ਕਰਦੇ ਹਾਂ।
ਜੀ, ਅੱਜ ਕਿੰਨੇ ਕੁ ਪੇਸ਼ੈਂਟ ਆ ਚੁੱਕੇ ਆ ਜੀ? ਤੇ
ਪੇਸ਼ੈਂਟ ਹੋ ਗਿਆ ਜੀ ਢਾਈ ਸੌ ਤਾਂ ਆ ਚੁੱਕਿਆ, ਉਹਦੇ ਵਿੱਚੋਂ ਮੇਰੇ ਖਿਆਲ ਚਾਲੀ ਪੰਤਾਲੀ ਸ਼ਾਇਦ ਨਿਕਲੇ ਆਪਰੇਸ਼ਨ ਵਾਲੇ, ਜਿਨ੍ਹਾਂ ਦੇ ਆਪਰੇਸ਼ਨ ਲੈਂਸ ਪੈਣੇ ਨੇ।
ਹਾਂ ਜੀ।
ਬਾਕੀ ਐਨਕਾਂ ਤਾਂ ਸਾਰਿਆਂ ਨੂੰ ਅਸੀਂ ਦਿੰਦੇ ਹੀ ਆ ਫ੍ਰੀ ਨਿਗਾਹ ਵਾਲੇ।
ਹਾਂਜੀ, ਤੇ ਮਾਤਾ ਪਿਤਾ ਦੀ ਬਰਸੀ ਤਾਂ ਕਈ ਅਲੱਗ ਤਰੀਕਿਆਂ ਨਾਲ ਵੀ ਮਨਾਉਂਦੇ ਆ ਜੀ, ਤੁਸੀਂ ਇਸ ਤਰ੍ਹਾਂ ਕੈਂਪ ਲਾ ਕੇ ਜਿਹੜਾ ਲੋਕ ਭਲਾਈ ਦਾ ਕੰਮ ਕਰ ਰਹੇ ਹੋ ਜੀ?
ਨਹੀਂ, ਮੈਨੂੰ ਇਹ ਭਲਾ ਵਧੀਆ ਲੱਗਿਆ ਕਿਉਂਕਿ ਮੇਰੇ ਕੋਲ ਵਿਚਾਰੀਆਂ ਬਜ਼ੁਰਗ ਲੇਡੀ ਜਦੋਂ ਆਉਂਦੀਆਂ ਨੇ ਨਾ, ਇੱਕ ਦਾ ਪਿਛਲੀ ਵਾਰ ਕਰਾਇਆ, ਇੱਕ ਦਾ ਹੁਣ ਦੂਜੀ ਅੱਖ ਦਾ ਐਤਕੀ ਕਰਾਇਆ, ਉਹ ਕਹਿੰਦੀਆਂ ਤੁਹਾਡਾ ਚਾਚਾ ਵੀ ਨਹੀਂ ਹੈਗਾ ਜਾਂ ਮੇਰੇ ਮੁੰਡੇ ਨਹੀਂ ਮੈਨੂੰ ਸਾਂਭਦੇ। ਬੜਾ ਵਧੀਆ ਲੱਗਦਾ ਵੀ ਦੇਖੋ ਉਹਨਾਂ ਦੇ ਵਿਚਾਰੀਆਂ ਨੂੰ ਨਿਗਾਹ ਮਿਲਦੀ ਆ, ਜਿਨ੍ਹਾਂ ਦੇ ਮਾਂ ਬਾਪ ਦੇ ਇੰਨਾ ਪੈਸਾ ਨਹੀਂ ਹੁੰਦਾ ਆਪਰੇਸ਼ਨ ਜੋਗਾ, ਅਤੇ ਇਸ ਕਰਕੇ ਮਨ ਨੂੰ ਸਕੂਨ ਮਿਲਦਾ ਇਸ ਚੀਜ਼ ਦਾ।
ਤੇ ਕੋਈ ਤੁਸੀਂ ਸੰਸਥਾ ਨਾਲ ਜੁੜੇ ਹੋ ਜਾਂ ਆਪਣੇ ਲੈਵਲ ਤੇ ਇਹ ਕੰਮ ਜਿਹੜਾ ਕਰ
ਆਪਣੇ ਲੈਵਲ 'ਤੇ ਹੀ ਕਰਦੇ ਹਾਂ ਜੀ। ਇੱਕ ਬੱਬੂ ਭਰਾ ਨਾਲ ਹੁੰਦਾ ਮੇਰਾ ਅਤੇ ਅਸੀਂ ਇਕੱਠੇ ਦੋਨੇ ਉਪਰਾਲਾ ਕਰਦੇ ਹਾਂ ਸਾਰਾ।
ਜੀ, ਕਿਹੜੇ ਹਸਪੀਟਲ 'ਚ ਹੁੰਦੇ ਆਪਰੇਸ਼ਨ?
ਇਹ ਆਪਰੇਸ਼ਨ ਭਾਈ ਕਨ੍ਹਈਆ ਚੈਰਿਟੀ ਅਸੀਂ ਕਰਦੇ ਹਾਂ।
ਭਾਈ ਕਨ੍ਹਈਆ ਜੀ ਚੈਰੀਟੇਬਲ ਹਸਪੀਟਲ ਦੇ ਵਿੱਚ।
ਜੀ, ਅੱਜ ਐਨਕਾਂ ਵੀ ਦਿੱਤੀਆਂ ਗਈਆਂ ਤੇ ਦਵਾਈਆਂ ਮੁਫਤ ਆ?
ਹਾਂਜੀ ਹਾਂਜੀ, ਦਵਾਈਆਂ, ਐਨਕਾਂ, ਸਾਰੇ ਹੋਰ ਕਈ ਤਰੀਕੇ ਦੀਆਂ ਜਿਹੜੀਆਂ ਅੱਖਾਂ ਦੀਆਂ ਬਿਮਾਰੀਆਂ, ਉਹਨਾਂ ਦਾ ਵੀ ਚੈੱਕਅਪ ਬੜੇ ਧਿਆਨ ਨਾਲ ਕੀਤਾ ਗਿਆ।
ਜਿਹੜੀ ਟੀਮ ਹੈ ਡਾਕਟਰ ਦੀ, ਅੱਜ ਕਿੱਥੇ ਤੋਂ ਕਿੱਥੋਂ ਆਈ ਸਰ?
ਇਹ ਇੱਥੋਂ ਹੀ, ਲੁਧਿਆਣੇ ਤੋਂ ਹੀ। ਹਾਂਜੀ, ਔਰ ਭਾਈ ਕਨ੍ਹਈਆ ਜੀ ਚੈਰੀਟੇਬਲ ਹਸਪੀਟਲ।
ਕਿਹੜੇ ਹਸਪੀਟਲ ਤੋਂ?
ਪਾਣੀ ਆਉਂਦਾ ਸੀ ਅੱਖਾਂ ਦੇ ਵਿੱਚੋਂ, ਪ੍ਰੋਬਲਮ ਸੀ, ਖਾਸ ਖਾਰਸ ਹੁੰਦੀ ਸੀ।
ਕੀ ਕਹਿਣਾ ਚਾਹੁੰਦੇ ਹੋ, ਜਿਹੜਾ ਤੁਹਾਡੇ ਪਿੰਡ ਅੱਖਾਂ ਦਾ ਕੈਂਪ ਲੱਗਿਆ, ਉਹਨਾਂ ਨੇ ਮਤਲਬ ਕਿ ਮਾਤਾ ਪਿਤਾ ਦੀ ਯਾਦ ਵਿੱਚ ਕਰਾਇਆ, ਪਿੰਡਾਂ ਦੇ ਲੋਕ ਹੋਰ ਵੀ ਹੈਗੇ ਨੇ, ਉਹਨਾਂ ਨੂੰ ਵੀ ਇਹ ਮੁ- ਮੁੱਦੇ ਚੱਕਣੇ ਚਾਹੀਦੇ ਆ, ਆਪਦੇ ਮਾਤਾ ਪਿਤਾ ਨੂੰ ਯਾਦ ਕਰਨਾ ਚਾਹੀਦਾ, ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ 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 ਹਾਂ, ਇਹ ਸੇਵਾ ਕਰਾਉਣੀ ਚਾਹੀਦੀ, ਸੇਵਾ ਕਰਾਉਣੀ ਚਾਹੀਦੀ ਆ ਉਹਨਾਂ ਵਾਸਤੇ ਵੀ।
ਇਸ ਤਰ੍ਹਾਂ ਦਾ ਉਪਰਾਲਾ ਕਿੱਦਾਂ ਲੱਗਿਆ ਮਤਲਬ ਜੀ?
ਹਾਂ ਹਾਂਜੀ, ਬਹੁਤ ਵਧੀਆ।